ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਇਸ ਅਗਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਕਰਦਾ। ਭਾਰਤ ਅਤੇ ਕੈਨੇਡਾ ਦੇ ਰਿਸ਼ਤੇ ਹੁਣ ਤੱਕ ਦੇ ਸਭ ਤੋਂ ਹੇਠਲੇ ਪੱਧਰ ਤੇ ਪਹੁੰਚ ਗਏ ਨੇ, ਸਭ ਤੋਂ ਨਿਚਲੇ ਸਤਰ ਤੇ ਪਹੁੰਚੇ ਹੋਏ ਨੇ। ਇੱਥੋਂ ਤੱਕ ਕੈਨੇਡਾ ਨੇ ਭਾਰਤ ਨੂੰ ਆਪਣੇ ਦੁਸ਼ਮਣ ਦੇਸ਼ਾਂ ਦੀ ਸੂਚੀ ਦੇ ਵਿੱਚ ਵੀ ਸ਼ਾਮਲ ਕਰ ਲਿਆ ਹੈ। ਮੰਦਰ, ਗੁਰਦੁਆਰੇ ਤੇ ਹਮਲੇ ਦੇ ਰੌਲੇ ਤੋਂ ਪਹਿਲਾਂ ਦਸ ਸਾਲਾ ਮਲਟੀ ਐਂਟਰੀ ਵੀਜ਼ਾ ਵੀ ਬੰਦ ਕਰ ਦਿੱਤਾ ਗਿਆ ਸੀ। studyvisa ਦੀ ਸਿੱਧੀ ਪ੍ਰਣਾਲੀ ਜਿਹੜੀ ਸੀ, ਐਸ ਡੀ ਐਸ ਜਿਹਨੂੰ ਕਿਹਾ ਜਾਂਦਾ ਸੀ, ਉਸ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਪੰਜਾਬੀਆਂ ਦੇ ਵਿੱਚ ਬਹੁਤ ਹੀ ਹਰਮਨ ਪਿਆਰੀ ਕੈਟਾਗਰੀ ਸੀ ਸਪਾਊਸ ਵੀਜ਼ਾ ਦੀ ਕੈਟਾਗਰੀ, ਉਸ ਦੇ ਉੱਪਰ ਵੀ ਰੋਕ ਲਗਾ ਦਿੱਤੀ ਗਈ ਸੀ। ਲੇਕਿਨ ਦੋਵੇਂ ਦੇਸ਼ਾਂ ਦੇ ਸੰਬੰਧ ਖਰਾਬ ਹੋਣ ਤੋਂ ਪਹਿਲਾਂ, ਕਈ ਮਹੀਨੇ ਪਹਿਲਾਂ ਇੱਕਦਮ ਹੀ ਕੈਨੇਡਾ ਦੇ ਟੂਰਿਸਟ ਵੀਜ਼ਾ ਦਾ ਜਿਹੜਾ ਸਕਸੈਸ ਰੇਟ ਸੀ, ਟੂਰਿਸਟ ਵੀਜ਼ਾ ਦੇ ਲੱਗਣ ਦਾ ਜਿਹੜਾ ਦਰ ਸੀ, ਉਹ ਅੱਸੀ ਫੀਸਦੀ ਤੋਂ ਘਟ ਕੇ ਵੀਹ ਫੀਸਦੀ ਹੀ ਰਹਿ ਗਿਆ ਸੀ। ਖਾਸ ਕਰ ਪੰਜਾਬੀਆਂ ਦੇ ਲਈ ਇਹ ਟੂਰਿਸਟ ਵੀਜ਼ੇ ਦੀ ਦਰ ਇੱਕਦਮ ਕਈ ਮਹੀਨੇ ਪਹਿਲਾਂ ਬਹੁਤ ਘਟ ਗਈ ਸੀ, ਕਿਉਂਕਿ ਵੱਡੇ ਪੱਧਰ ਤੇ ਪੰਜਾਬੀ ਕੈਨੇਡਾ ਦੇ ਵਿੱਚ ਵਸੇ ਨੇ, ਉਹਨਾਂ ਦੀਆਂ ਰਿਸ਼ਤੇਦਾਰੀਆਂ ਨੇ, ਉਹਨਾਂ ਦੇ ਬੱਚੇ ਪੜ੍ਹ ਰਹੇ ਨੇ, ਪੀਆਰ ਹੋ ਚੁੱਕੇ ਨੇ। ਇਸ ਕਰਕੇ ਟੂਰਿਸਟ ਵੀਜ਼ਾ ਦੇ ਘਟਣ ਨਾਲ ਜਾਂ ਕਹਿ ਲਓ ਕਿ ਕੈਨੇਡਾ ਦੀ ਇਮੀਗ੍ਰੇਸ਼ਨ ਪਾਲਿਸੀ ਦੇ ਵਿੱਚ ਆਈ ਸਖਤੀ ਦੇ ਨਾਲ ਸਭ ਤੋਂ ਵੱਧ ਅਸਰ ਪੰਜਾਬੀਆਂ ਦੇ ਉੱਪਰ ਹੀ ਪੈਣਾ ਸੁਭਾਵਿਕ ਹੈ, ਪੰਜਾਬੀਆਂ ਉੱਪਰ ਹੀ ਪੈ ਰਿਹਾ ਹੈ। ਪੰਜਾਬੀਆਂ ਦੇ ਲਈ ਪਹਿਲਾਂ ਹਾਲਾਤ ਕੀ ਸੀ ਤੇ ਹੁਣ ਦੇ ਹਾਲਾਤ ਕੀ ਨੇ, ਇਹਨਾਂ ਦੋਵਾਂ ਦੇ ਵਿੱਚ ਫਰਕ ਕੀ ਹੈ, ਉਹਦੇ ਨਾਲ ਤੁਹਾਡੀ ਸਾਂਝ ਅੱਜ ਪਾਉਣ ਦੀ ਕੋਸ਼ਿਸ਼ ਕਰਦੇ ਹਾਂ ਇਸ ਐਪੀਸੋਡ ਦੇ ਵਿੱਚ। ਭਾਵੇਂ ਦੋਵੇਂ ਦੇਸ਼ਾਂ ਦੇ ਸੰਬੰਧਾਂ ਦੇ ਵਿੱਚ ਜਿਹੜੀ ਕੁੜੱਤਣ ਹੈ ਉਹ ਇੱਕ ਸਾਲ ਤੋਂ ਵੀ ਵੱਧ ਸਮੇਂ ਤੋਂ ਪਹਿਲਾਂ ਦੀ ਸ਼ੁਰੂ ਹੋਈ ਹੋਈ ਹੈ। ਨਿੱਜਰ ਹੱਤਿਆ ਕਾਂਡ ਤੋਂ ਬਾਅਦ ਜਦੋਂ ਭਾਰਤ ਦੇ ਵਿੱਚ ਜੀ ਟਵੰਟੀ ਦਾ ਸਮਿਟ ਹੋਣਾ ਸੀ, ਉਦੋਂ ਕੈਨੇਡਾ ਦੇ ਪ੍ਰਧਾਨ ਮੰਤਰੀ ਜਸਟਨ ਟਰੂਡੋ ਨੇ ਆ ਕੇ ਇਸ ਗੱਲ ਦਾ ਪ੍ਰਗਟਾਵਾ ਕੀਤਾ ਕਿ ਭਾਰਤ ਦੀਆਂ ਕੁਝ ਏਜੰਸੀਆਂ ਇਸ ਕਤਲ ਦੇ ਵਿੱਚ ਸ਼ਾਮਿਲ ਹੋਣ ਦਾ ਸ਼ੱਕ ਹੈ। ਸਬੂਤ ਭਾਵੇਂ ਨਹੀਂ ਪੇਸ਼ ਕੀਤੇ ਗਏ, ਜਾਣਕਾਰੀ ਸਾਂਝੀ ਕੀਤੀ ਗਈ, ਉਸ ਤੋਂ ਹੀ ਹਾਲਾਤ ਵਿਗੜਨੇ ਸ਼ੁਰੂ ਹੋ ਗਏ ਜੋ ਇਸ ਸਾਲ ਇਸ ਪੱਧਰ ਤੱਕ ਪਹੁੰਚੇ ਨੇ। ਜੇ ਆਪਾਂ ਦੋ ਹਜ਼ਾਰ ਚੌਵੀ ਦੇ ਪਹਿਲੇ ਛੇ ਮਹੀਨਿਆਂ ਦੇ ਅੰਕੜਿਆਂ ਤੇ ਨਜ਼ਰ ਮਾਰਦੇ ਹਾਂ ਤਾਂ ਇਹ ਸਾਰੀ ਤਸਵੀਰ ਸਾਫ਼ ਹੋ ਜਾਏਗੀ ਕਿ ਵੀਜ਼ਾ ਕਦੋਂ ਕਿਸ ਦਰ ਦੇ ਨਾਲ ਲੱਗ ਰਿਹਾ ਸੀ, ਕਦੋਂ ਇਸ ਦੇ ਵਿੱਚ ਗਿਰਾਵਟ ਆਈ।
I R C C, the Immigration Refugees and Citizenship Canada, ਇਹ ਸੰਸਥਾ ਹੈ ਕੈਨੇਡਾ ਦੀ ਜੋ ਕਿ ਸਾਰੇ ਵੀਜ਼ਿਆਂ ਨਾਲ, ਉੱਥੋਂ ਦੀ ਸਿਟੀਜ਼ਨਸ਼ਿਪ ਨਾਲ, ਰਿਫਿਊਜੀਜ਼ ਨਾਲ ਡੀਲ ਕਰਦੀ ਹੈ। ਉਸ ਨੇ ਜਨਵਰੀ ਦੋ ਹਜ਼ਾਰ ਚੌਵੀ ਤੋਂ ਲੈ ਕੇ ਜੁਲਾਈ ਦੋ ਹਜ਼ਾਰ ਚੌਵੀ ਤੱਕ ਤਿੰਨ ਲੱਖ ਪੈਂਹਠ ਹਜ਼ਾਰ ਸੱਤ ਸੌ ਪੰਜਾਹ ਵੀਜ਼ੇ ਜਾਰੀ ਕੀਤੇ ਭਾਰਤੀਆਂ ਨੂੰ, ਜੋ ਕਿ ਪਿਛਲੇ ਸਾਲ ਜਾਣੀ ਸੰਨ ਦੋ ਹਜ਼ਾਰ ਤੇਈ ਦੇ ਵਿੱਚ ਇਸੇ ਸਮੇਂ ਵੱਲੋਂ ਜਾਰੀ ਕੀਤੇ ਗਏ ਵੀਜ਼ਿਆਂ ਤੋਂ ਕਿਤੇ ਜ਼ਿਆਦਾ ਸੀ। ਪਿਛਲੇ ਸਾਲ ਜਨਵਰੀ ਤੋਂ ਲੈ ਕੇ ਜੁਲਾਈ ਤੱਕ ਤਿੰਨ ਲੱਖ ਪੰਤਾਲੀ ਹਜ਼ਾਰ ਛੇ ਸੌ ਇੱਕੀ ਟੂਰਿਸਟ ਵੀਜ਼ੇ ਜਾਰੀ ਕੀਤੇ ਗਏ ਸੀ। ਇਸ ਵਾਰ ਉਹ ਦਰ ਜ਼ਿਆਦਾ ਸੀ ਪਿਛਲੇ ਸਾਲ। ਲੇਕਿਨ ਜੁਲਾਈ ਅਗਸਤ ਦੇ ਵਿੱਚ ਹੀ ਅਚਾਨਕ ਇਹਨਾਂ ਵੀਜ਼ਿਆਂ ਦੇ ਉੱਪਰ ਰੋਕ ਲੱਗ ਜਾਂਦੀ ਹੈ, ਵੀਜ਼ੇ ਰੋਕ ਦਿੱਤੇ ਜਾਂਦੇ ਨੇ। ਇਸ ਸਖਤੀ ਦਾ ਜਿਹੜਾ ਖਮਿਆਜ਼ਾ ਹੈ ਉਹ ਇਕੱਲੇ ਮਾਤੜ ਭਾਈ ਆਮ ਲੋਕ ਨਹੀਂ ਭੁਗਤਦੇ, ਉਹਨਾਂ ਨੂੰ ਹੀ ਪ੍ਰਭਾਵਿਤ ਨਹੀਂ ਹੁੰਦਾ, ਬਲਕਿ ਸਾਰੇ ਵਰਗਾਂ ਦੇ ਉੱਪਰ ਹੀ ਇਸ ਦਾ ਸਮਾਨ ਤੌਰ ਤੇ ਅਸਰ ਪੈਂਦਾ ਹੈ। ਭਾਵੇਂ ਉਹ ਲੋਕ ਸਰਕਾਰੀ ਨੌਕਰੀ ਕਰਦੇ ਹੋਣ, ਭਾਵੇਂ ਪ੍ਰੋਫੈਸ਼ਨਲਸ ਹੋਣ, ਬਹੁਤ ਮੋਟੀ ਤਨਖਾਹ ਤੇ ਪ੍ਰਾਈਵੇਟ ਨੌਕਰੀਆਂ ਕਰ ਰਹੇ ਹੋਣ, ਜਾਂ ਚੰਗੀ ਜ਼ਮੀਨ ਜਾਇਦਾਦ ਵਾਲੇ ਪਰਿਵਾਰ ਹੋਣ, ਸਾਰਿਆਂ ਦੇ ਵੀਜ਼ਾ ਦੀਆਂ ਅਰਜ਼ੀਆਂ ਹੀ ਰੱਦ ਹੋ ਜਾਂਦੀਆਂ ਨੇ। ਕਿਸੇ ਇੱਕ ਵਰਗ ਨੂੰ ਖਾਸ ਤੌਰ ਤੇ ਟਾਰਗੇਟ ਨਹੀਂ ਕੀਤਾ, ਨਿਸ਼ਾਨਾ ਨਹੀਂ ਬਣਾਇਆ ਜਾਂਦਾ। ਗੁਰਪ੍ਰੀਤ ਸਿੰਘ ਜੋ ਕਿ ਇੱਕ ਕੈਨੇਡਾ ਇਮੀਗ੍ਰੇਸ਼ਨ ਦੇ ਐਕਸਪਰਟ ਨੇ, ਡੀਲ ਕਰਦੇ ਨੇ, ਉਹ ਜਾਣਕਾਰੀ ਦਿੰਦੇ ਨੇ। ਉਹ ਇੱਕ ਵੱਡੇ ਅਖਬਾਰ ਦੇ ਨਾਲ ਇਹ ਜਾਣਕਾਰੀ ਸਾਂਝਾ ਕਰਦੇ ਨੇ ਕਿ ਇੱਕ ਜੋੜਾ ਜੋ ਬੈਂਕ ਦੇ ਵਿੱਚ ਨੌਕਰੀ ਕਰਦਾ ਸੀ, ਦੋਨੇ ਮੀਆਂ ਬੀਬੀ ਬੈਂਕ ਦੇ ਵਿੱਚ ਮੁਲਾਜ਼ਮ ਸੀ, ਕਾਫੀ ਉਹਨਾਂ ਦੀ ਚੰਗੀ ਤਨਖਾਹ ਸੀ, ਭਾਰਤ ਦੇ ਵਿੱਚ ਬਹੁਤ ਚੰਗੀ ਜਾਇਦਾਦ ਵੀ ਸੀ, ਪ੍ਰਾਪਰਟੀ ਵੀ ਸੀ। ਉਹਨਾਂ ਨੇ ਆਪਣੇ ਬੇਟੇ ਨੂੰ ਮਿਲਣ ਕੈਨੇਡਾ ਜਾਣਾ ਸੀ। ਉਹਨਾਂ ਦਾ ਬੇਟਾ ਕੈਨੇਡਾ ਦੇ ਵਿੱਚ ਪੀ ਆਰ ਸੀ, ਪਰਮਾਨੈਂਟ ਰੈਜ਼ੀਡੈਂਟ ਸੀ। ਉਹਨਾਂ ਨੇ ਵੀਜ਼ੇ ਨੂੰ ਅਪਲਾਈ ਕੀਤਾ, ਲੇਕਿਨ ਇਹ ਹਾਲਾਤ ਨਾ ਠੀਕ ਹੋਣ ਕਰਕੇ ਉਹਨਾਂ ਦਾ ਵੀਜ਼ਾ ਰੱਦ ਹੋ ਗਿਆ। ਵੀਜ਼ਾ ਜਦੋਂ ਰੱਦ ਹੋਇਆ, ਉਹਦਾ ਕਾਰਨ ਦਿੱਤਾ ਗਿਆ ਕਿ ਤੁਹਾਡੀ ਮਾਲੀ ਹਾਲਾਤ ਚੰਗੇ ਨਹੀਂ ਨੇ, ਤੁਹਾਡੀ ਫਾਈਨੈਂਸ਼ੀਅਲ ਕੰਡੀਸ਼ਨ ਠੀਕ ਨਹੀਂ ਹੈ, ਇਸ ਕਰਕੇ ਇਹ ਵੀਜ਼ਾ ਰੱਦ ਕੀਤਾ ਜਾਂਦਾ ਹੈ। ਕੁਝ ਵੀ ਕਾਰਨ ਦੱਸ ਕੇ ਵੀਜ਼ੇ ਰੱਦ ਕੀਤੇ ਜਾ ਰਹੇ ਨੇ, ਕੋਈ ਉਹਦੇ ਵਿੱਚ ਸਪੈਸੀਫਾਈਡ ਰੀਜ਼ਨ ਨਹੀਂ ਹੈ ਕਿ ਹਾਂ ਇਸ ਕਾਰਨ ਕਰਕੇ ਰੱਦ ਹੋ ਰਿਹਾ। ਕੋਈ ਵੀ ਕਾਰਨ ਦਿੱਤਾ ਜਾ ਰਿਹਾ, ਜਿਵੇਂ ਤੁਹਾਨੂੰ ਦੱਸਿਆ ਕਿ ਚੰਗੀ ਤਨਖਾਹ, ਚੰਗੀ ਜਾਇਦਾਦ ਦਾ ਵੀਜ਼ਾ ਵੀ ਇਹ ਕਹਿ ਕੇ ਰੱਦ ਹੋ ਗਿਆ ਕਿ ਤੁਹਾਡੇ ਮਾਲੀ ਹਾਲਾਤ ਠੀਕ ਨਹੀਂ ਹੈ। ਇੱਥੋਂ ਤੱਕ ਕਿ ਜਿਹੜੇ ਅਮਰੀਕਾ ਦੇ ਸਿਟੀਜ਼ਨਸ ਨੇ, ਗ੍ਰੀਨ ਕਾਰਡ ਹੋਲਡਰ ਨੇ, ਉਹ ਵੀ ਜਦੋਂ ਕੈਨੇਡਾ ਦੇ ਲਈ ਵੀਜ਼ਾ ਅਪਲਾਈ ਕਰ ਰਹੇ ਨੇ, ਪੰਜਾਬੀ ਨੇ, ਉਹ ਉਹਨਾਂ ਦੇ ਵੀਜ਼ੇ ਵੀ ਰੱਦ ਕੀਤੇ ਜਾ ਰਹੇ ਨੇ।
ਕੋਈ ਨਾ ਕੋਈ ਬਹਾਨਾ ਬਣਾ ਕੇ ਚਾਰ ਪੰਜ ਮਹੀਨੇ ਦੀ ਉਡੀਕ ਤੋਂ ਬਾਅਦ ਵੀਜ਼ਾ ਰੱਦ ਕੀਤਾ ਜਾ ਰਿਹਾ ਹੈ। ਪਹਿਲਾਂ ਜੇ ਦਸ ਅਰਜ਼ੀਆਂ ਲਾਈਆਂ ਜਾਂਦੀਆਂ ਸੀ ਟੂਰਿਸਟ ਵੀਜ਼ਾ ਵਾਸਤੇ ਤਾਂ ਅੱਠ ਨੂੰ ਵੀਜ਼ਾ ਮਿਲ ਜਾਂਦਾ ਸੀ, ਪਰ ਹੁਣ ਇਸ ਇਮੀਗ੍ਰੇਸ਼ਨ ਏਜੰਟ ਵੱਲੋਂ ਆਪਣਾ ਐਕਸਪੀਰੀਅੰਸ ਸਾਂਝਾ ਕੀਤਾ ਗਿਆ ਕਿ ਚਾਰ ਮਹੀਨੇ ਤੋਂ ਉਹਨਾਂ ਨੇ ਪੱਚੀ ਅਰਜ਼ੀਆਂ ਲਾਈਆਂ ਹੋਈਆਂ ਨੇ ਟੂਰਿਸਟ ਵੀਜ਼ਾ ਦੇ ਵਿੱਚ, ਉਹਦੇ ਵਿੱਚੋਂ ਸਿਰਫ ਦਸ ਦਾ ਜਵਾਬ ਆਇਆ ਹੈ ਤੇ ਜਿਨ੍ਹਾਂ ਦਸਾਂ ਦਾ ਵੀ ਜਵਾਬ ਆਇਆ ਹੈ ਉਹਨਾਂ ਚੋਂ ਵੀਜ਼ਾ ਸਿਰਫ ਇੱਕ ਨੂੰ ਮਿਲਿਆ ਹੈ, ਬਾਕੀ ਸਾਰੇ ਰਿਜੈਕਟ ਕੀਤੇ ਗਏ ਹਨ। ਇੰਨੇ ਮਾੜੇ ਹਾਲਾਤ ਟੂਰਿਸਟ ਵੀਜ਼ਾ ਦੇ ਨੇ। ਸੋ ਹੁਣ ਕਾਰਨ ਕੀ ਹੈ ਇਸ ਤਰ੍ਹਾਂ ਦੀ ਸਖਤੀ ਦਾ, ਇਸ ਤਰ੍ਹਾਂ ਵੱਡੇ ਪੱਧਰ ਤੇ ਟੂਰਿਸਟ ਵੀਜ਼ਾ ਰਿਜੈਕਟ ਕਰਨ ਪਿੱਛੇ ਕੈਨੇਡਾ ਦਾ ਕਾਰਨ ਕੀ ਹੋ ਸਕਦਾ ਹੈ? ਕਿਹਾ ਸਾਡੇ ਐਕਸਪਰਟਸ ਵੱਲੋਂ, ਸਾਡੇ ਬੁੱਧੀਜੀਵੀਆਂ ਵੱਲੋਂ, ਸਾਡੇ ਇਸ ਤਰ੍ਹਾਂ ਦੇ ਜਿਹੜੇ ਕੰਮ ਕਰਦੇ ਨੇ ਵੀਜ਼ਾ ਦਾ ਟਰੈਵਲ ਏਜੰਟਸ ਨੇ, ਉਹਨਾਂ ਵੱਲੋਂ ਕੁਝ ਵੀ ਜਾਵੇ ਕਿ ਜੀ ਸਿਆਸਤ ਕਰਕੇ ਹੋ ਰਿਹਾ ਹੈ, ਦੋਨਾਂ ਦੇਸ਼ਾਂ ਦੇ ਸੰਬੰਧ ਚੰਗੇ ਨਹੀਂ, ਇਸ ਇਸ ਕਰਕੇ ਵੀਜ਼ਾ ਰਿਜੈਕਟ ਹੋ ਰਹੇ ਨੇ, ਪਰ ਇਹ ਅਸਲ ਕਾਰਨ ਨਹੀਂ ਹੈ। ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪੰਜਾਬੀਆਂ ਵੱਲੋਂ ਇਹਨਾਂ ਵੀਜ਼ਿਆਂ ਦੀ ਦੁਰਵਰਤੋਂ ਕੀਤੀ ਜਾ ਰਹੀ ਹੈ। ਉਹਨਾਂ ਦਾ ਜਿਸ ਮੂਲ ਭਾਵਨਾ ਨਾਲ ਵੀਜ਼ੇ ਦਿੱਤੇ ਜਾਂਦੇ ਨੇ ਉਸ ਤਰ੍ਹਾਂ ਵਰਤੋਂ ਨਹੀਂ ਹੋ ਰਹੀ, ਉਹਨਾਂ ਦੀ ਦੁਰਵਰਤੋਂ ਹੋ ਰਹੀ ਹੈ। ਵੀਜ਼ਾ ਟੂਰਿਸਟ ਦਾ ਜਾਂ ਦਸ ਸਾਲ ਦਾ ਮਲਟੀ ਐਂਟਰੀ ਵੀਜ਼ਾ ਲਿਆ ਜਾਂਦਾ ਹੈ, ਲੇਕਿਨ ਉੱਥੇ ਜਾ ਕੇ ਕੁਝ ਹੋਰ ਹੀ ਕੀਤਾ ਜਾਂਦਾ ਹੈ। ਪਹਿਲਾਂ ਤੋਂ ਹੀ ਪੰਜਾਬ ਦੇ ਵਿੱਚ ਇੱਕ ਵੱਡਾ ਪ੍ਰਚਲਨ ਹੈ ਕਿ ਅਮਰੀਕਾ ਦੇ ਵਿੱਚ ਜਾਣਾ ਹੈ, ਯੂ ਐਸ ਦੇ ਵਿੱਚ ਜਾਣਾ ਹੈ ਤਾਂ ਡੋਂਕੀ ਰੂਟ ਅਪਣਾਇਆ ਜਾਂਦਾ ਹੈ। ਪੰਜਾਹ ਪੰਜਾਹ ਸੱਠ ਸੱਠ ਲੱਖ ਖਰਚ ਕਰਕੇ ਮੈਕਸੀਕੋ ਦੇ ਰਸਤੇ ਅਮਰੀਕਾ ਜਾਇਆ ਜਾਂਦਾ ਸੀਗਾ, ਲੇਕਿਨ ਹੁਣ ਉਹ ਰਸਤਾ ਬਦਲ ਗਿਆ ਹੈ। ਹੁਣ ਮੈਕਸੀਕੋ ਦੀ ਜਗ੍ਹਾ ਕੈਨੇਡਾ ਦਾ ਰੂਟ ਵਰਤਿਆ ਜਾ ਰਿਹਾ ਸੀ। ਕੈਨੇਡਾ ਤੇ ਯੂ ਐਸ ਦਾ ਹਜ਼ਾਰ ਕਿਲੋਮੀਟਰ ਤੋਂ ਵੀ ਵੱਧ ਦਾ ਲੰਬਾ ਬਾਰਡਰ ਹੈ ਤੇ ਉੱਥੋਂ ਆਪਸ ਕੈਨੇਡਾ ਤੋਂ ਯੂ ਐਸ, ਯੂ ਐਸ ਤੋਂ ਕੈਨੇਡਾ ਜਾਣਾ ਬੜਾ ਆਸਾਨ ਹੈ, ਉਹਦੇ ਵਿੱਚ ਬਹੁਤ ਜ਼ਿਆਦਾ ਸਖਤੀ ਨਹੀਂ ਹੈ। ਨਾ ਹੀ ਤੁਹਾਨੂੰ ਉੱਥੇ ਕੋਈ ਖਤਰਾ ਹੈ ਕਿ ਜੰਗਲਾਂ ਵਿੱਚੋਂ ਦੀ ਜਾਣਾ ਹੈ, ਤੁਹਾਡੀ ਜਾਨ ਨੂੰ ਕੋਈ ਖਤਰਾ ਹੈ, ਤੁਸੀਂ ਕਿਸੇ ਤਰ੍ਹਾਂ ਦੇ ਏਜੰਟਾਂ ਦੇ ਹੱਥੋਂ ਠੱਗੇ ਜਾਓਗੇ, ਤੁਹਾਡੇ ਨਾਲ ਮਾੜਾ ਵਤੀਰਾ ਵਰਤਿਆ ਜਾਏਗਾ। ਕਿਸੇ ਵੀ ਚੀਜ਼ ਦਾ ਡਰ ਨਹੀਂ, ਰੁਲਣ ਦਾ ਡਰ ਨਹੀਂ, ਖਪਣ ਦਾ ਡਰ ਨਹੀਂ ਹੈ। ਸਿੱਧੇ ਸਿੱਧੇ ਬਸ ਤੁਸੀਂ ਕੈਨੇਡਾ ਮਲਟੀ ਐਂਟਰੀ ਵੀਜ਼ਾ ਲਓ ਜਾਂ ਟੂਰਿਸਟ ਵੀਜ਼ਾ ਲੈ ਕੇ ਆਓ ਤੇ ਚੁੱਪਚਾਪ ਬਾਰਡਰ ਕ੍ਰਾਸ ਕਰਕੇ ਅਮਰੀਕਾ ਦੇ ਵਿੱਚ ਪਹੁੰਚ ਜਾਓ। ਯੂ ਐਸ ਕਸਟਮ ਤੇ ਬਾਰਡਰ ਪ੍ਰੋਟੈਕਸ਼ਨ ਦੀ ਏਜੰਸੀ ਹੈ ਸੀ ਬੀ ਪੀ, ਉਸ ਨੇ ਅੰਕੜੇ ਜਾਰੀ ਕੀਤੇ ਸਨ ਕੁਝ ਦੇਰ ਪਹਿਲਾਂ, ਜਿਹਦੇ ਵਿੱਚ ਉਹਨਾਂ ਨੇ ਦੱਸਿਆ ਸੀ ਕਿ ਜੂਨ ਦੋ ਹਜ਼ਾਰ ਚੌਵੀ ਇਕੱਲੇ ਇੱਕ ਮਹੀਨੇ ਦੇ ਵਿੱਚ ਹੀ ਪੰਜ ਹਜ਼ਾਰ ਤੋਂ ਜ਼ਿਆਦਾ ਭਾਰਤੀ, ਜਿਹਦੇ ਵਿੱਚ ਜ਼ਿਆਦਾਤਰ ਪੰਜਾਬੀ ਮੂਲ ਦੇ ਲੋਕ ਸੀ, ਉਹਨਾਂ ਨੇ ਕੈਨੇਡਾ ਤੋਂ ਅਮਰੀਕਾ ਬਾਰਡਰ ਕ੍ਰਾਸ ਕੀਤਾ। ਇਸ ਫਿਗਰ ਦੇ ਚੱਲਦਿਆਂ, ਇਸ ਅੰਕੜਿਆਂ ਦੇ ਚੱਲਦਿਆਂ ਅਮਰੀਕਾ ਨੇ ਕੈਨੇਡਾ ਦੇ ਕੋਲ ਸ਼ਿਕਾਇਤ ਦਰਜ ਕਰਾਈ ਕਿ ਤੁਹਾਡੇ ਬਾਰਡਰ ਦੀ ਦੁਰਵਰਤੋਂ ਹੋ ਰਹੀ ਹੈ, ਤੁਹਾਡੇ ਵੀਜ਼ਾ ਦੀ ਦੁਰਵਰਤੋਂ ਹੋ ਰਹੀ ਹੈ ਯੂ ਐਸ ਦੇ ਵਿੱਚ ਇਲੀਗਲ ਤਰੀਕੇ ਨਾਲ, ਗੈਰ ਕਾਨੂੰਨੀ ਤਰੀਕੇ ਨਾਲ ਐਂਟਰੀ ਕਰਨ ਦੇ ਲਈ। ਉਸ ਤੋਂ ਬਾਅਦ ਹੀ ਇਹ ਸਖਤੀ ਹੋਈ। ਜੁਲਾਈ ਅਗਸਤ ਦੇ ਵਿੱਚ ਕੈਨੇਡਾ ਨੇ ਆਪਣੇ ਵੀਜ਼ਿਆਂ ਤੋਂ ਹੱਥ ਖਿੱਚ ਲਿਆ, ਵੀਜ਼ਾ ਦੇਣ ਦੇ ਵਿੱਚ ਇੰਨੀ ਜ਼ਿਆਦਾ ਸਖਤਾਈ ਕਰ ਦਿੱਤੀ। ਉਸ ਦਾ ਨਤੀਜਾ ਜੁਲਾਈ ਅਗਸਤ ਦੇ ਵੀਜ਼ਿਆਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ, ਕਟੌਤੀ ਇੰਨੇ ਵੱਡੇ ਪੱਧਰ ਤੇ ਸ਼ੁਰੂ ਹੋ ਗਈ। ਦੂਜਾ ਵੱਡਾ ਕਾਰਨ ਹੈ ਕਿ ਜਿਨ੍ਹਾਂ ਨੂੰ ਸਟੱਡੀ ਵੀਜ਼ਾ ਨਹੀਂ ਮਿਲਦਾ, ਉਹਦੇ ਲਈ ਉਹ ਐਲੀਜੀਬਲ ਨਹੀਂ ਹੈਗੇ, ਮਿਲ ਨਹੀਂ ਸਕਦਾ ਉਹਨਾਂ ਨੂੰ ਕਿਉਂਕਿ ਉਹਨਾਂ ਦਾ ਗੈਪ ਬਹੁਤ ਜ਼ਿਆਦਾ ਹੈ। ਉਹ ਲੋਕ ਕਿਉਂਕਿ ਉਹਨਾਂ ਦੇ ਰਿਸ਼ਤੇਦਾਰ, ਕੋਈ ਨਾ ਕੋਈ ਪਰਿਵਾਰ ਦਾ ਮੈਂਬਰ studyvisa ਦੇ ਉੱਪਰ ਗਿਆ ਹੋਇਆ ਹੈ ਜਾਂ ਆਲਰੇਡੀ ਕੈਨੇਡਾ ਦੇ ਵਿੱਚ ਸੈਟਲਡ ਹੈ, ਉਹਨੂੰ ਮਿਲਣ ਦੇ ਬਹਾਨੇ ਟੂਰਿਸਟ ਵੀਜ਼ਾ ਲਿਆ ਜਾਂਦਾ ਸੀ, ਜੋ ਕਿ ਮਲਟੀ ਐਂਟਰੀ ਵੀਜ਼ਾ ਦਸ ਸਾਲ ਦਾ ਜ਼ਿਆਦਾਤਰ ਲੋਕਾਂ ਨੂੰ ਕੈਨੇਡਾ ਦੀ ਸਰਕਾਰ ਵੱਲੋਂ ਦੇ ਦਿੱਤਾ ਜਾਂਦਾ ਸੀ। ਇਸ ਵੀਜ਼ੇ ਦੇ ਅੰਤਰਗਤ ਉਹ ਪਰਿਵਾਰਕ ਮੈਂਬਰ, ਉਹ ਲੋਕ ਇੱਥੋਂ ਕੈਨੇਡਾ ਜਾਂਦੇ ਸੀ, ਉੱਥੇ ਛੇ ਮਹੀਨੇ, ਸਾਲ, ਅੱਠ ਮਹੀਨੇ ਰਹਿੰਦੇ ਸੀ, ਕੰਮ ਕਰਦੇ ਸੀ, ਕਮਾਈ ਕਰਦੇ ਸੀ, ਪੈਸਾ ਕਮਾ ਕੇ ਵਾਪਸ ਉਹ ਭਾਰਤ ਆ ਜਾਂਦੇ ਸੀ। ਇੱਥੇ ਕੁਝ ਮਹੀਨੇ ਰਹਿੰਦੇ ਸੀ, ਫੇਰ ਅਗਲੇ ਸਾਲ ਇਸੇ ਚੀਜ਼ ਨੂੰ ਰਿਪੀਟ ਕੀਤਾ ਜਾਂਦਾ ਸੀ, ਦੁਬਾਰਾ ਇੱਥੋਂ ਕੈਨੇਡਾ ਜਾਂਦੇ ਸੀ, ਛੇ ਅੱਠ ਮਹੀਨੇ ਉੱਥੇ ਰਹਿ ਕੇ ਪੈਸਾ ਕਮਾਉਂਦੇ ਸੀ ਤੇ ਵਾਪਸ ਦੁਬਾਰਾ ਭਾਰਤ ਦੇ ਵਿੱਚ ਆ ਜਾਂਦੇ ਸੀ। ਉਹਨਾਂ ਨੇ ਇਸ ਟੂਰਿਸਟ ਵੀਜ਼ਾ ਨੂੰ, ਇਸ ਮਲਟੀ ਐਂਟਰੀ ਵੀਜ਼ਾ ਨੂੰ ਕਮਾਈ ਕਰਨ ਦਾ, ਪੈਸੇ ਕਮਾਉਣ ਦਾ ਇੱਕ ਸਾਧਨ ਬਣਾ ਲਿਆ ਸੀ। ਇਸ ਦੀ ਦੁਰਵਰਤੋਂ ਕੀਤੀ ਜਾ ਰਹੀ ਸੀ ਪੈਸੇ ਕਮਾਉਣ ਦੇ ਵਿੱਚ। ਸੋ ਇਸ ਨੂੰ ਰੋਕਣ ਦੇ ਲਈ ਮਲਟੀ ਐਂਟਰੀ ਜਿਹੜਾ ਦਸ ਸਾਲ ਦਾ ਵੀਜ਼ਾ ਸੀ, ਉਸ ਨੂੰ ਕੈਨੇਡਾ ਦੀ ਸਰਕਾਰ ਵੱਲੋਂ ਬੰਦ ਕਰ ਦਿੱਤਾ ਗਿਆ, ਜਿਹਨੂੰ ਉਹ ਕਹਿੰਦੇ ਨੇ ਕਿ ਅਸੀਂ ਟੈਂਪਰੇਰੀ ਰੈਜ਼ੀਡੈਂਟਸ ਦੇ ਉੱਪਰ ਰੋਕ ਲਗਾ ਰਹੇ ਹਾਂ ਕਿਉਂਕਿ ਇੱਥੇ ਇਹ ਲੋਕ ਕੰਮ ਕਰਕੇ ਵੀਜ਼ੇ ਦੀ ਦੁਰਵਰਤੋਂ ਕਰ ਰਹੇ ਸੀ। ਸੋ ਇਹ ਕਾਰਨ ਸੀ ਇਸ ਵੀਜ਼ੇ ਦਾ ਵੀ ਰੱਦ ਹੋਣਾ। ਹੁਣ ਇੱਕ ਹੋਰ ਚੋਰ ਮੋਰੀ ਹੈ, ਇੱਕ ਹੋਰ ਢੰਗ ਤਰੀਕਾ ਹੈ ਜੋ ਕਿ ਭਾਰਤ ਦੇ ਵਿਦਿਆਰਥੀਆਂ ਵੱਲੋਂ ਅਪਣਾਇਆ ਜਾ ਰਿਹਾ ਹੈ, ਉਹਨਾਂ ਨੇ ਲੱਭਿਆ ਹੈ, ਉਹ ਹੈ ਅਸਾਈਲਮ ਅਪਲਾਈ ਕਰਨਾ, ਮਤਲਬ ਸ਼ਰਨਾਰਥੀ ਦੇ ਤੌਰ ਤੇ ਆਪਣੇ ਆਪ ਨੂੰ ਪੇਸ਼ ਕਰਨਾ ਕਿ ਸਾਡੇ ਦੇਸ਼ ਦੇ ਵਿੱਚ ਸਾਨੂੰ ਖਤਰਾ ਹੈ, ਇਸ ਕਰਕੇ ਸਾਨੂੰ ਸ਼ਰਨ ਦਿੱਤੀ ਜਾਵੇ, ਕੈਨੇਡਾ ਦੇ ਵਿੱਚ ਸਾਨੂੰ ਇੱਥੇ ਪਰਮਾਨੈਂਟ ਰਹਿਣ ਦੀ ਇਜਾਜ਼ਤ ਦਿੱਤੀ ਜਾਵੇ। ਤੀਹ ਸਤੰਬਰ ਦੋ ਹਜ਼ਾਰ ਚੌਵੀ ਤੱਕ ਕੁੱਲ ਤੇਰਾਂ ਹਜ਼ਾਰ ਛੇ ਸੌ ਸੱਠ ਤੋਂ ਵੀ ਵੱਧ ਇੰਟਰਨੈਸ਼ਨਲ ਸਟੂਡੈਂਟਸ ਵੱਲੋਂ, ਜਿਹੜੇ ਵਿਦਿਆਰਥੀ ਗਏ ਨੇ, ਪੰਜਾਬੀ ਗਏ ਨੇ, ਉਹਨਾਂ ਵੱਲੋਂ ਅਸਾਈਲਮ ਦੇ ਲਈ ਅਰਜ਼ੀਆਂ ਲਗਾਈਆਂ ਗਈਆਂ ਨੇ। ਦੋ ਹਜ਼ਾਰ ਤੇਈ ਵਿੱਚ ਪੂਰੇ ਸਾਲ ਦੀ ਜਿਹੜੀ ਗਿਣਤੀ ਹੈ ਉਹ ਤੇ ਬਾਰਾਂ ਹਜ਼ਾਰ ਦੇ ਲਗਭਗ ਸੀ, ਲੋਕਾਂ ਵੱਲੋਂ ਇਹ ਅਸਾਈਲਮ ਦੀ ਅਰਜ਼ੀ ਲਾਈ ਗਈ ਸੀ। ਹਜੇ ਇਸ ਸਾਲ ਦੇ ਤਿੰਨ ਮਹੀਨੇ ਦਾ ਡਾਟਾ ਜੋੜਨਾ ਹੈ, ਜੁੜਿਆ ਨਹੀਂ ਹੈ। ਜਦੋਂ ਇਹ ਡਾਟਾ ਜੁੜੇਗਾ ਤਾਂ ਇਹ ਗਿਣਤੀ ਹੋਰ ਜ਼ਿਆਦਾ ਵੱਧ ਜਾਏਗੀ।
ਜਿਨ੍ਹਾਂ ਨੇ ਕੈਨੇਡਾ ਦੇ ਵਿੱਚ ਸ਼ਰਨ ਮੰਗੀ ਹੈ। ਹੁਣ ਕੈਨੇਡਾ ਵਿੱਚ ਸਾਢੇ ਛੇ ਸੌ ਦੇ ਕਰੀਬ ਵਿੱਦਿਅਕ ਸੰਸਥਾਵਾਂ ਨੇ, ਜਿਨ੍ਹਾਂ ਵਿੱਚ ਤਿੰਨ ਸੌ ਇੱਕ ਸੰਸਥਾਵਾਂ ਅਜਿਹੀਆਂ ਨੇ ਜਿਨ੍ਹਾਂ ਦਾ ਇੱਕ ਵੀ ਵਿਦਿਆਰਥੀ ਅਸਾਈਲਮ ਦੇ ਲਈ, ਸ਼ਰਨ ਦੇ ਲਈ ਉਸਨੇ ਅਰਜ਼ੀ ਨਹੀਂ ਲਗਾਈ। ਲੇਕਿਨ ਅੱਸੀ ਸੰਸਥਾਵਾਂ ਅਜਿਹੀਆਂ ਨੇ ਜਿਨ੍ਹਾਂ ਦੇ ਵਿਦਿਆਰਥੀਆਂ ਦੀ ਅਰਜ਼ੀਆਂ ਦੀ ਗਿਣਤੀ ਕੁੱਲ ਆਈਆਂ ਅਰਜ਼ੀਆਂ ਦੇ ਵਿੱਚ ਸਤੱਤਰ ਫੀਸਦੀ ਦਾ ਯੋਗਦਾਨ ਪਾਉਂਦੀਆਂ ਨੇ। ਇਸ ਤਰ੍ਹਾਂ ਦੀਆਂ ਕੁੱਲ ਅੱਸੀ ਸੰਸਥਾਵਾਂ ਨੇ ਜਿਨ੍ਹਾਂ ਦੇ ਵਿਦਿਆਰਥੀ ਜ਼ਿਆਦਾ ਤੋਂ ਜ਼ਿਆਦਾ ਸ਼ਰਨ ਦੇ ਲਈ ਅਪਲਾਈ ਕਰ ਰਹੇ ਨੇ। ਸੋਲਾਂ ਅਜਿਹੀਆਂ ਸੰਸਥਾਵਾਂ ਨੇ ਜਿਨ੍ਹਾਂ ਦੇ ਪੰਜ ਸੌ ਤੋਂ ਵੱਧ ਵਿਦਿਆਰਥੀਆਂ ਨੇ ਇਹ ਅਰਜ਼ੀ ਲਗਾ ਦਿੱਤੀ ਹੈ। ਚਾਰ ਸੰਸਥਾਵਾਂ ਅਜਿਹੀਆਂ ਨੇ ਜਿਨ੍ਹਾਂ ਦੇ ਹਜ਼ਾਰ ਤੋਂ ਵੀ ਵੱਧ ਵਿਦਿਆਰਥੀਆਂ ਵੱਲੋਂ ਸ਼ਰਨ ਦੇ ਲਈ ਕੈਨੇਡਾ ਸਰਕਾਰ ਵੱਲੋਂ ਅਸਾਈਲਮ ਦੇ ਲਈ ਅਪਲਾਈ ਕੀਤਾ ਗਿਆ ਹੈ। ਹੁਣ ਇਹ ਕੁਝ ਸੰਸਥਾਵਾਂ ਵੱਲੋਂ ਹੀ ਕੀਤਾ ਜਾ ਰਿਹਾ ਹੈ। ਇਹਨਾਂ ਸੰਸਥਾਵਾਂ ਦੇ ਵਿੱਚ ਹੀ ਪੰਜਾਬ ਦੇ ਜ਼ਿਆਦਾਤਰ ਵਿਦਿਆਰਥੀ ਜਾ ਕੇ ਦਾਖਲਾ ਲੈਂਦੇ ਨੇ। ਕੋਨੈਸਟੋਗਾ ਕਾਲਜ ਹੈ ਕਿਚਨੈਰਾ ਓਨਟਾਰੀਓ ਵਿੱਚ, ਇੱਥੋਂ ਦੇ ਪੰਜ ਸੌ ਵੀਹ ਤੋਂ ਜ਼ਿਆਦਾ ਵਿਦਿਆਰਥੀਆਂ ਨੇ ਅਰਜ਼ੀ ਲਾਈ ਹੈ। ਸੈਨੇਟਿਕਾ ਕਾਲਜ ਹੈ ਟੋਰਾਂਟੋ, ਸਾਢੇ ਚਾਰ ਸੌ ਵਿਦਿਆਰਥੀ ਇੱਥੋਂ ਦੇ ਨੇ, ਚਾਰ ਸੌ ਨੱਬੇ। ਨਿਆਗਰਾ ਕਾਲਜ ਹੈ ਵਿਲੈਂਡ ਓਨਟਾਰੀਓ, ਚਾਰ ਸੌ ਦਸ ਤੋਂ ਵੱਧ ਵਿਦਿਆਰਥੀ ਇੱਥੋਂ ਦੇ ਗਏ ਨੇ। ਇਹੀ ਕਾਲਜ ਦੇ ਵਿੱਚ ਵੀ ਜ਼ਿਆਦਾਤਰ ਪੰਜਾਬੀਆਂ ਵੱਲੋਂ ਦਾਖਲਾ ਲਿਆ ਜਾਂਦਾ ਹੈ। ਹਾਲਾਤ ਇਹ ਨੇ ਕਿ ਉੱਥੋਂ ਦੇ ਜਿਹੜੇ ਮਿਨਿਸਟਰ ਨੇ ਇਹਨਾਂ ਮਾਮਲਿਆਂ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਮਿਨਿਸਟਰ ਨੇ I R C C ਨੂੰ ਚਿੱਠੀ ਲਿਖੀ ਹੈ। ਉਹਨਾਂ ਨੇ ਕਿਹਾ ਕਿ ਇੱਥੇ ਜਿਹੜੇ ਕੰਸਲਟੈਂਟ ਨੇ, ਇਮੀਗ੍ਰੇਸ਼ਨ ਕੰਸਲਟੈਂਟ ਏਜੰਟ ਬੈਠੇ ਨੇ, ਉਹਨਾਂ ਦੀ ਜਾਂਚ ਕਰੋ ਕਿ ਉਹ ਇਸ ਤਰ੍ਹਾਂ ਦੀ ਸਲਾਹ ਵਿਦਿਆਰਥੀਆਂ ਨੂੰ ਦੇ ਰਹੇ ਨੇ ਕਿ ਇਸ ਅਸਾਈਲਮ ਦੀ ਦੁਰਵਰਤੋਂ ਕੀਤੀ ਜਾਵੇ ਕੈਨੇਡਾ ਦੇ ਵਿੱਚ ਪੱਕੇ ਤੌਰ ਤੇ ਰਹਿਣ ਦੇ ਲਈ। ਇਸੇ ਲਈ ਜਿਹੜਾ ਐਸ ਡੀ ਐਸ ਰੂਟ ਹੈ ਉਸ ਨੂੰ ਵੀ ਬੰਦ ਕਰ ਦਿੱਤਾ ਗਿਆ ਹੈ, ਕਿਉਂਕਿ ਵਿਦਿਆਰਥੀ ਕਈ ਅਜਿਹੇ ਨੇ ਜਿਹੜੇ ਉੱਥੇ ਪਹੁੰਚਦੇ ਸਾਰ ਹੀ ਸ਼ਰਨ ਵਾਸਤੇ ਅਪਲਾਈ ਕਰ ਦਿੰਦੇ ਨੇ, ਅਰਜ਼ੀ ਲਗਾ ਦਿੰਦੇ ਨੇ ਆਪਣੀ। ਸੋ ਇਹ ਇਸ ਰੂਟ ਦੀ ਵੀ ਦੁਰਵਰਤੋਂ ਕੀਤੀ ਜਾਣੀ ਸ਼ੁਰੂ ਹੋ ਗਈ ਹੈ। ਤੁਹਾਨੂੰ ਯਾਦ ਹੋਵੇਗਾ ਬਹੁਤ ਸਾਲ ਪਹਿਲਾਂ ਇੱਕ ਚਲਨ ਚੱਲਿਆ ਸੀ ਕਿ ਜਾਲੀ ਵਿਆਹ ਕਰਾ ਕੇ, ਜਾਲੀ ਵਿਆਹ ਦਾ ਕਹਿਣ ਦਾ ਮਤਲਬ ਹੈ ਕਿ ਕੋਰਟ ਮੈਰਿਜ ਕਰਾ ਕੇ, ਰਿਸ਼ਤੇਦਾਰੀਆਂ ਵਿੱਚ ਹੀ ਕੋਰਟ ਮੈਰਿਜ ਕਰਾ ਕੇ ਲੋਕ ਕੈਨੇਡਾ ਦੇ ਵਿੱਚ ਜਾ ਕੇ ਸੈਟਲ ਹੁੰਦੇ ਸੀ। ਚਾਚੇ, ਤਾਏ, ਮਾਮੇ, ਭਾਣਜੇ, ਭਾਣਜੀਆਂ, ਇਹ ਰਿਸ਼ਤੇਦਾਰ ਆਪਸ ਦੇ ਵਿੱਚ ਹੀ ਵਿਆਹ ਕਰਾਉਂਦੇ ਸੀ। ਇੱਥੋਂ ਤੱਕ ਕਿ ਕਈ ਕੇਸ ਇਹੋ ਜਿਹੇ ਵੀ ਆਏ ਸੀ ਕਿ ਬਾਪ ਬੇਟੀ ਦਾ ਵੀ ਇੱਥੇ ਕਾਗਜ਼ੀ ਵਿਆਹ ਹੋਇਆ ਹੈ ਤੇ ਉੱਥੇ ਉਹਨਾਂ ਨੇ ਨਾਗਰਿਕਤਾ ਲੈ ਲਈ ਹੈ, ਕੈਨੇਡਾ ਦੇ ਵਿੱਚ ਸੈਟਲ ਹੋ ਗਏ। ਜਦੋਂ ਇਹ ਕੈਨੇਡਾ ਦੀਆਂ ਅਥਾਰਟੀਜ਼ ਨੂੰ ਸਾਹਮਣੇ ਆਇਆ ਕਿ ਇਹ ਕੁਝ ਹੋ ਰਿਹਾ ਹੈ, ਉਹਨਾਂ ਨੇ ਸਬੂਤ ਮੰਗਣੇ ਸ਼ੁਰੂ ਕਰ ਦਿੱਤੇ, ਫੋਟੋਆਂ ਦੇ ਤੌਰ ਤੇ, ਵੀਡੀਓ ਦੇ ਤੌਰ ਤੇ ਕਿ ਤੁਹਾਡੇ ਕਿਹੜੇ-ਕਿਹੜੇ ਫੰਕਸ਼ਨ ਹੋਏ ਸੀ, ਸਾਨੂੰ ਉਹ ਸਬੂਤ ਨਾਲ ਨੱਥੀ ਕਰੋ ਤਾਂ ਹੀ ਤੁਹਾਡਾ ਕੇਸ ਦੇਖਿਆ ਜਾਏਗਾ। ਫਿਰ ਪੰਜਾਬ ਦੇ ਵਿੱਚ ਇਸ ਤਰ੍ਹਾਂ ਦੇ ਵਿਆਹ ਵੀ ਹੋਣੇ ਸ਼ੁਰੂ ਹੋਏ। ਪੂਰਾ ਵਿਆਹ ਹੁੰਦਾ ਸੀ, ਸੈਰੇਮਨੀ ਹੁੰਦੀ ਸੀ, ਲੋਕਾਂ ਨੂੰ ਸੱਦਿਆ ਜਾਂਦਾ ਸੀ, ਭੰਗੜੇ ਪੈਂਦੇ ਸੀ, ਨਾਚ ਗਾਣਾ ਹੁੰਦਾ ਸੀ, ਰਸਮਾਂ ਹੁੰਦੀਆਂ ਸੀ। ਉਹ ਵੀਡੀਓ ਫੋਟੋਆਂ ਨੂੰ ਉੱਥੇ ਕੈਨੇਡਾ ਵਿੱਚ ਸਬੂਤਾਂ ਦੇ ਤੌਰ ਤੇ ਪੇਸ਼ ਕੀਤਾ ਜਾਂਦਾ ਸੀ।
ਲੇਕਿਨ ਜਦੋਂ ਇਹ ਵੀ ਪਤਾ ਲੱਗਿਆ ਕਿ ਹੋਰ ਦੁਰਵਰਤੋਂ ਹੋ ਰਹੀ ਹੈ, ਤਾਂ ਉਹਨਾਂ ਨੇ ਫੋਟੋਆਂ ਦੇ ਵਿੱਚ ਹਾਵ ਭਾਵ ਵੀ ਚੈੱਕ ਕਰਨੇ ਸ਼ੁਰੂ ਕਰ ਦਿੱਤੇ ਕਿ ਵਿਆਹ ਵਾਲੇ ਦਿਨ ਲਾੜਾ ਲਾੜੀ ਜੋ ਬੈਠੇ ਨੇ, ਉਹਨਾਂ ਦੇ ਚਿਹਰਿਆਂ ਤੋਂ ਲੱਗ ਰਿਹਾ ਹੈ ਕਿ ਅੱਜ ਵਾਕਿਆ ਹੀ ਇਹਨਾਂ ਦਾ ਵਿਆਹ ਹੋ ਰਿਹਾ ਹੈ ਕਿ ਜਾਂ ਇਹ ਨਕਲੀ ਫੋਟੋਆਂ ਖਿਚਾਈਆਂ ਗਈਆਂ। ਉਹ ਰੂਟ ਬੰਦ ਹੋਇਆ ਤਾਂ ਸਪਾਊਸ ਵੀਜ਼ਾ ਕੈਟਾਗਰੀ ਦੀ ਦੁਰਵਰਤੋਂ ਸ਼ੁਰੂ ਹੋਈ। ਇਹ ਵੀ ਸਾਰਿਆਂ ਨੂੰ ਪਤਾ ਹੈ ਕਿ ਇੱਥੇ ਅਖਬਾਰਾਂ ਦੇ ਵਿੱਚ ਰਿਸ਼ਤੇ ਇਸ ਤਰ੍ਹਾਂ ਦੇ ਇਸ਼ਤਿਹਾਰ ਦੇ ਕੇ ਹੁੰਦੇ ਸੀ ਕਿ ਐਨੇ ਬੈਂਡ ਵਾਲੀ ਕੁੜੀ ਚਾਹੀਦੀ ਹੈ, ਖਰਚਾ ਸਾਰਾ ਲੜਕੇ ਦੇ ਪਰਿਵਾਰ ਵੱਲੋਂ। ਇਸ ਤਰ੍ਹਾਂ ਦੇ ਬਹੁਤ ਸਾਰਾ ਕੇਸ ਸਾਹਮਣੇ ਆਏ। ਵਿਆਹ ਹੁੰਦਾ ਸੀ, ਕੁੜੀ ਦੇ ਬੈਂਡ ਰਿਕੁਆਇਰਡ ਜਿੰਨੇ ਵੀ ਚਾਹੀਦੇ ਹੁੰਦੇ ਨੇ ਵੀਜ਼ੇ ਵਾਸਤੇ, ਉਹ ਪੂਰੇ ਹੁੰਦੇ ਸੀ। ਉੱਥੋਂ ਦੀ ਸਾਰੀ ਪੜ੍ਹਾਈ ਦਾ, ਜਾਣ ਦਾ ਖਰਚਾ ਮੁੰਡੇ ਦੇ ਪਰਿਵਾਰ ਵੱਲੋਂ ਕੀਤਾ ਜਾਂਦਾ ਸੀ। ਸਿਰਫ ਸ਼ਰਤ ਇਹ ਹੁੰਦੀ ਸੀ ਕਿ ਉੱਥੇ ਪਹੁੰਚ ਕੇ ਕੁਝ ਦੇਰ ਬਾਅਦ ਉਹ ਲੜਕੀ ਜਿਹੜੀ ਹੈ ਆਪਣੇ ਪਤੀ ਨੂੰ ਸਪਾਊਸ ਵੀਜ਼ਾ ਦੇ ਉੱਪਰ ਕੈਨੇਡਾ ਸੱਦ ਲੇਗੀ ਤੇ ਉੱਥੇ ਜਾ ਕੇ ਉਹ ਸੈਟਲ ਹੋ ਜਾਏਗਾ। ਇਹ ਸਪਾਊਸ ਵੀਜ਼ਾ ਦੀ ਵਰਤੋਂ ਵੀ, ਦੁਰਵਰਤੋਂ ਵੀ ਬਹੁਤ ਵੱਡੇ ਪੱਧਰ ਤੇ ਹੋਈ ਤੇ ਆਖਿਰ ਕੈਨੇਡਾ ਵੱਲੋਂ ਉਸ ਦੇ ਉੱਪਰ ਵੀ ਰੋਕ ਲਗਾ ਦਿੱਤੀ ਗਈ। ਹੁਣ ਜਿਹੜਾ ਦਸ ਸਾਲ ਦਾ ਮਲਟੀਪਰਪਸ ਵੀਜ਼ਾ ਸੀ, ਮਲਟੀ ਐਂਟਰੀ ਵੀਜ਼ਾ ਸੀ, ਉਸ ਦੀ ਦੁਰਵਰਤੋਂ ਵੀ ਵੱਡੇ ਪੱਧਰ ਤੇ ਹੋਈ, ਉਸ ਉੱਪਰ ਵੀ ਰੋਕ ਲਗਾ ਦਿੱਤੀ ਗਈ ਹੈ। ਸਾਡੇ ਪੰਜਾਬੀਆਂ 'ਚ ਇਹ ਬਹੁਤ ਜ਼ਿਆਦਾ ਇੱਕ ਆਦਤ ਹੈ ਕਿ ਅਸੀਂ ਕਿਸੇ ਵੀ ਚੀਜ਼ ਦੀ ਸਿੱਧੇ ਰਸਤੇ ਜੇ ਸਾਨੂੰ ਉਹ ਨਾ ਮਿਲੇ ਤਾਂ ਉਸ ਦੇ ਟੀਚੇ ਨੂੰ ਪ੍ਰਾਪਤ ਕਰਨ ਲਈ, ਉਸ ਰਸਤੇ ਦੇ, ਉਸ ਮੰਜ਼ਿਲ ਤੇ ਪਹੁੰਚਣ ਦੇ ਲਈ ਅਸੀਂ ਚੋਰ ਮੋਰੀਆਂ, ਹੋਰ ਰਸਤੇ, ਜੁਗਾੜ ਲਾਉਣਾ ਜਿਹਨੂੰ ਕਿਹਾ ਜਾਂਦਾ, ਉਹ ਲੱਭਣੇ ਸ਼ੁਰੂ ਕਰ ਦਿੰਦੇ ਹਾਂ ਤੇ ਵੱਡੇ ਪੱਧਰ ਤੇ ਉਸ ਚੋਰ ਮੋਰੀਆਂ ਦੀ ਦੁਰਵਰਤੋਂ ਕਰਕੇ ਉਸ ਮੰਜ਼ਿਲ ਨੂੰ ਪ੍ਰਾਪਤ ਕੀਤਾ ਜਾਂਦਾ ਹੈ। ਲੇਕਿਨ ਉਹ ਮੁਲਕ ਜਿਹੜੇ ਨੇ ਉਹ ਵੀ ਇਸ ਚੀਜ਼ ਤੋਂ ਵਾਕਿਫ ਨੇ ਤੇ ਜਿਵੇਂ ਜਿਵੇਂ ਚੋਰ ਮੋਰੀਆਂ ਅਸੀਂ ਲੱਭਦੇ ਹਾਂ, ਉਹ ਚੋਰ ਮੋਰੀਆਂ ਨੂੰ ਉਹ ਉਸੇ ਤਰੀਕੇ ਦੇ ਨਾਲ ਬੰਦ ਕਰਨਾ ਵੀ ਸ਼ੁਰੂ ਕਰ ਦਿੰਦੇ ਨੇ। ਲੇਕਿਨ ਇਹਦਾ ਸਭ ਤੋਂ ਵੱਡਾ ਨੁਕਸਾਨ ਉਹਨਾਂ ਨੂੰ ਹੁੰਦਾ ਹੈ ਜੋ ਸਿੱਧੇ ਤਰੀਕੇ ਨਾਲ, ਸਹੀ ਤਰੀਕੇ ਨਾਲ, ਲੀਗਲ ਤਰੀਕੇ ਨਾਲ ਉਹ ਯੋਜਨਾਵਾਂ ਦਾ ਲਾਭ ਲੈਣਾ ਚਾਹੁੰਦੇ ਨੇ, ਜੋ ਵੱਖ-ਵੱਖ ਦੇਸ਼ ਯੋਜਨਾਵਾਂ ਚਲਾਉਂਦੇ ਨੇ ਚੰਗੇ ਲੋਕਾਂ ਨੂੰ ਅਟਰੈਕਟ ਕਰਨ ਲਈ ਕਿ ਉਹ ਉਹਨਾਂ ਦੇ ਦੇਸ਼ ਵਿੱਚ ਆ ਕੇ ਵਸਣ ਤੇ ਉੱਥੋਂ ਦੀ ਇਕਨੋਮੀ ਨੂੰ ਹੁਲਾਰਾ ਦੇਣ, ਉਹਨੂੰ ਪ੍ਰਫੁੱਲਤ ਕਰਨ। ਚੋਰਾਂ ਦੇ ਭੁਲੇਖੇ ਸਾਧ ਰਗੜੇ ਜਾਂਦੇ ਨੇ, ਇਹ ਕਹਾਵਤ ਤੁਸੀਂ ਸੁਣੀ ਹੋਵੇਗੀ, ਲੇਕਿਨ ਅੱਜ ਦੇ ਸੰਦਰਭ ਦੇ ਵਿੱਚ ਪੰਜਾਬ ਦੇ ਵਿੱਚ ਇਹ ਸੱਚ ਹੋ ਰਿਹਾ ਹੈ। ਦੁਰਵਰਤੋਂ ਕਰਨ ਵਾਲੇ, ਗੈਰ ਕਾਨੂੰਨੀ ਤਰੀਕੇ ਵਰਤਣ ਵਾਲੇ ਲੋਕਾਂ ਨੂੰ ਰੋਕਣ ਦੇ ਚੱਕਰ ਦੇ ਵਿੱਚ ਸਹੀ ਲੋਕ ਜਿਹੜੇ ਸਹੀ ਢੰਗ ਨਾਲ ਜਾਣਾ ਚਾਹੁੰਦੇ ਨੇ, ਜਿਹੜੇ ਕੁਆਲੀਫਾਈ ਕਰਦੇ ਨੇ, ਉਹ ਇਹਨਾਂ ਨਤੀਜਿਆਂ ਨੂੰ ਭੁਗਤ ਰਹੇ ਨੇ, ਉਹ ਰਗੜੇ ਜਾ ਰਹੇ ਨੇ, ਉਹਨਾਂ ਦੇ ਰਸਤੇ ਵੀ ਨਾਲ ਦੀ ਨਾਲ ਬੰਦ ਹੋ ਰਹੇ ਨੇ।
ਸੋ ਚਾਹੀਦਾ ਤਾਂ ਇਹ ਹੈ ਕਿ ਅਸੀਂ ਸਹੀ ਢੰਗ ਤਰੀਕੇ ਅਪਣਾਈਏ, ਸਹੀ ਤਰੀਕਿਆਂ ਨਾਲ ਜਿੱਥੇ ਵੀ ਜਾਣਾ ਹੈ, ਜੇ ਅਸੀਂ ਜਾ ਸਕਦੇ ਹਾਂ ਤਾਂ ਜਾਈਏ, ਨਹੀਂ ਅਸੀਂ ਜਿੰਨਾ ਦਿਮਾਗ ਦੁਰਵਰਤੋਂ ਕਰਨ ਲਈ ਚੋਰ ਮੋਰੀਆਂ ਨੂੰ ਲੱਭਣ ਦੀ ਕਰ ਰਹੇ ਹਾਂ, ਓਨਾ ਦਿਮਾਗ ਅਸੀਂ ਇੱਥੇ ਹੀ ਕਾਮਯਾਬ ਹੋਣ ਲਈ ਵਰਤੀਏ, ਇੱਥੇ ਹੀ ਆਪਣੇ ਦਿਮਾਗ ਦੇ ਆਪਣੇ ਆਈਡੀਆਜ਼ ਨੂੰ ਵਰਤ ਕੇ ਇੱਥੇ ਹੀ ਕਮਾਈ ਕਰਨ ਦੇ ਸਾਧਨ ਲੱਭੀਏ। ਬਹੁਤ ਸਾਧਨ ਮੌਜੂਦ ਨੇ, ਹੋਰਾਂ ਸੂਬਿਆਂ ਤੋਂ ਲੋਕ ਆ ਕੇ ਇੱਥੇ ਕਾਮਯਾਬ ਹੋ ਰਹੇ ਨੇ, ਇੱਥੇ ਮਿਹਨਤ ਕਰਕੇ ਪੈਸੇ ਕਮਾ ਰਹੇ ਨੇ, ਵੱਡੇ ਪੱਧਰ ਤੇ ਕਮਾ ਰਹੇ ਨੇ, ਫਿਰ ਅਸੀਂ ਇਹ ਕਿਉਂ ਨਹੀਂ ਕਰ ਸਕਦੇ? ਉਹੀ ਦਿਮਾਗ ਜਿਹੜਾ ਅਸੀਂ ਚੋਰ ਮੋਰੀਆਂ ਲੱਭਣ ਚ ਲਾ ਰਹੇ ਹਾਂ, ਉਸੇ ਦਿਮਾਗ ਨੂੰ ਲਾ ਕੇ ਵਰਤ ਕੇ ਅਸੀਂ ਇੱਥੇ ਵੀ ਚੰਗੀ ਕਮਾਈ ਕਰ ਸਕਦੇ ਹਾਂ, ਬਸ਼ਰਤੇ ਸਾਡੀ ਨੀਅਤ ਜਿਹੜੀ ਹੈ ਉਹ ਸਾਫ਼ ਹੋਣੀ ਚਾਹੀਦੀ ਹੈ। ਸੋ ਉਮੀਦ ਇਹੀ ਕਰਦੇ ਹਾਂ ਕਿ ਅਸੀਂ ਚੋਰ ਮੋਰੀਆਂ ਲੱਭਣ ਦੀ ਜਗ੍ਹਾ ਇੱਥੇ ਕੋਸ਼ਿਸ਼ ਕਰਾਂਗੇ ਕਿ ਚੰਗੇ ਆਈਡੀਆ ਵਰਤੀਏ, ਚੰਗੇ ਦਿਮਾਗ ਲਗਾ ਕੇ ਕੰਮ ਇੱਥੇ ਕਰੀਏ, ਇੱਥੇ ਆਪਣੇ ਆਪ ਨੂੰ ਸਫਲ ਬਣਾਈਏ, ਨਾ ਕਿ ਹੋਰ ਉਹਨਾਂ ਲੋਕਾਂ ਦੇ ਰਸਤੇ ਬੰਦ ਕਰਨ ਦੇ ਵਿੱਚ ਸਹਿਯੋਗ ਪਾਈਏ ਜਿਹੜੇ ਕਿ ਸਹੀ ਰਸਤਾ ਵਰਤ ਕੇ, ਸਹੀ ਢੰਗ ਤਰੀਕੇ ਨਾਲ, ਕਾਨੂੰਨੀ ਤਰੀਕੇ ਨਾਲ ਕਿਤੇ ਬਾਹਰ ਜਾ ਕੇ ਆਪਣਾ ਜੀਵਨ ਸੁਧਾਰਨਾ ਚਾਹੁੰਦੇ ਨੇ, ਵਧੀਆ ਬਣਾਉਣਾ ਚਾਹੁੰਦੇ ਨੇ। ਉਹਨਾਂ ਦੇ ਅੜਿੱਕੇ ਨਾ ਆਈਏ, ਉਹਨਾਂ ਦੇ ਰਸਤੇ ਵੀ ਨਾ ਬੰਦ ਕਰੀਏ। ਇਹੀ ਕਾਮਨਾ ਦੇ ਨਾਲ ਤੁਹਾਤੋਂ ਵਿਦਾ ਲੈਂਦੇ ਹਾਂ। ਧੰਨਵਾਦ।